ਨਜਾਇਜ਼ ਸਬੰਧ ਇੱਕ ਹੋਰ ਘਰ ਦੀ ਬਰਬਾਦੀ ਦੀ ਵਜ੍ਹਾ ਬਣੇ ਨੇ। ਆਸ਼ਿਕ ਜੀਜੇ ਨਾਲ ਮਿਲ ਕੇ ਪਤਨੀ ਦੇ ਵੱਲੋਂ ਆਪਣੇ ਹੀ ਪਤੀ ਦੇ ਨਾਲ ਐਡਾ ਕਰੂਰਤਾ ਭਰਿਆ ਕਾਰਾ ਕੀਤਾ ਗਿਆ ਹੈ ਕਿ ਲੋਕ ਵੀ ਦੰਗ ਰਹਿ ਗਏ। ਬੜੀ ਬੇਰਹਿਮੀ ਦੇ ਨਾਲ ਪਤੀ ਦੀ ਹੱਤਿਆ ਕਰ ਦਿੱਤੀ ਗਈ ਹੈ। ਇਹ ਸਨਸਨੀਖੇਜ਼ ਮਾਮਲਾ TarnTaran ਦੇ ਹਲਕਾ ਪੱਟੀ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਤੀ ਕਿਸੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀ ਅਤੇ ਪਿੱਛੋਂ ਉਸ ਦੀ ਪਤਨੀ ਦੇ ਆਪਣੇ ਹੀ ਜੀਜੇ ਨਾਲ ਨਾਜਾਇਜ਼ ਸਬੰਧ ਬਣ ਜਾਂਦੇ ਨੇ ਅਤੇ ਜੇਲ੍ਹ ਦੇ ਵਿੱਚ ਬੈਠੇ ਸ਼ਮਸ਼ੇਰ ਸਿੰਘ ਨੂੰ ਉਸਦੇ ਯਾਰ ਦੋਸਤਾਂ ਦੇ ਵੱਲੋਂ ਉਸਦੀ ਪਤਨੀ ਦੀਆਂ ਕਰਤੂਤਾਂ ਦੇ ਬਾਰੇ ਪਲ ਪਲ ਦੀ ਜਿਹੜੀ ਕਿ ਉਹ ਖਬਰ ਦਿੱਤੀ ਜਾਂਦੀ ਸੀ ਕਿ ਭਾਈ ਤੇਰੀ ਪਤਨੀ ਆਪਣੇ ਜੀਜੇ ਨਾਲ ਫਲਾਣੀ ਜਗ੍ਹਾ ਦੇ ਉੱਪਰ ਘੁੰਮ ਰਹੀ ਹੈ ਅਤੇ ਇਸ ਤਰ੍ਹਾਂ ਦੇ ਨਾਲ ਗਲਤ ਸਮਾਜ ਦੇ ਵਿੱਚ ਜੋ ਹੈ ਉਸਦਾ ਕਰੈਕਟਰ ਜਿਹੜਾ ਕਿ ਜਾ ਰਿਹਾ ਹੈਗਾ, ਜਿਸ ਤੋਂ ਬਾਅਦ ਪਤੀ ਜ਼ਮਾਨਤ ਦੇ ਉੱਪਰ ਬਾਹਰ ਆਉਂਦਾ ਹੈ ਅਤੇ ਪਰਿਵਾਰ ਦੇ ਨਾਲ ਮਿਲ ਕੇ ਆਪਣੀ ਘਰਵਾਲੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਉਸਦੀ ਪਤਨੀ ਦੇ ਸਿਰ ਦੇ ਉੱਪਰ ਜਿਵੇਂ ਕਿ ਆਸ਼ਕੀ ਦਾ ਭੂਤ ਸਵਾਰ ਹੁੰਦਾ ਕਿ ਉਹ ਆਪਣੇ ਪਤੀ ਦੀਆਂ ਗੱਲਾਂ ਨੂੰ ਅਣਸੁਣਾ ਕਰ ਦਿੰਦੀ ਹੈ, ਇੱਥੋਂ ਤੱਕ ਕਿ ਇਹ ਕਹਿ ਦਿੰਦੀ ਹੈ ਕਿ ਮੈਂ ਤੈਨੂੰ ਛੱਡ ਸਕਦੀ ਹਾਂ ਪਰ ਗੁਰਲਾਲ ਨੂੰ ਨਹੀਂ। ਜਿਸ ਤੋਂ ਬਾਅਦ ਪਤੀ ਦੀਆਂ ਤਮਾਮ ਕੋਸ਼ਿਸ਼ਾਂ ਅਸਫਲ ਰਹਿੰਦੀਆਂ ਨੇ, ਪਰ ਇਸ ਅਜਿਹੇ ਦੇ ਵਿੱਚ ਆਪਣੇ ਪ੍ਰੇਮ ਸੰਬੰਧਾਂ ਦੇ ਵਿੱਚ ਪਤੀ ਨੂੰ ਅੜਿੱਕਾ ਸਮਝਦਿਆਂ ਹੋਇਆਂ ਪਤਨੀ ਨੇ ਆਪਣੇ ਪ੍ਰੇਮੀ ਭਾਵ ਕਿ ਆਪਣੇ ਰਿਸ਼ਤੇ ਦੇ ਵਿੱਚ ਜੀਜੇ ਨੂੰ ਲੱਗ ਜੀਜਾ ਲੱਗਦਾ ਸੀ, ਉਸ ਦੇ ਨਾਲ ਮਿਲ ਕੇ ਜੋ ਹੈ ਸਾਥੀਆਂ ਨੂੰ ਬੁਲਾਇਆ ਜਾਂਦਾ ਹੈ ਤੇ ਫਿਰ ਬੇਰਹਿਮੀ ਦੇ ਨਾਲ ਸ਼ਮਸ਼ੇਰ ਦੀ ਕੁੱਟਮਾਰ ਕੀਤੀ ਜਾਂਦੀ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਗਹਿਰੇ ਜ਼ਖਮਾਂ ਦੀ ਤਾਬ ਨਾ ਝੇਲਦਿਆਂ ਹੋਇਆਂ ਸ਼ਮਸ਼ੇਰ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਸ ਦੀ ਜਾਨ ਨਿਕਲ ਜਾਂਦੀ ਹੈ। ਸਕਰੀਨ ਦੇ ਉੱਪਰ ਛੋਟੀ ਜੀ ਜਿਹੜੀ ਕਿ ਫੋਟੋ ਲੱਗੀ ਦੇਖ ਰਹੇ ਹੋ, ਇਹ ਸ਼ਮਸ਼ੇਰ ਦੀ ਆ ਅਤੇ ਪਿੱਛੇ ਕਿਵੇਂ ਪਰਿਵਾਰ ਜੋ ਆ ਹਾਏ ਦੁਹਾਈ ਪਾ ਰਿਹਾ ਹੈ ਅਤੇ ਇਸ ਵਾਰਦਾਤ ਤੋਂ ਬਾਅਦ ਪਰਿਵਾਰ ਜੋ ਹੈ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਉਂਦਾ ਹੋਇਆ ਨਜ਼ਰ ਆਇਆ। ਮ੍ਰਿਤਕ ਸ਼ਮਸ਼ੇਰ ਦੀ ਭਾਬੀ ਅਤੇ ਭੈਣ ਸਮੇਤ ਉਸਦੇ ਹੋਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਉਹਨਾਂ ਇਹ ਵੀ ਦੱਸਿਆ ਕਿ ਜੋ ਸ਼ਮਸ਼ੇਰ ਦੇ ਪਿਤਾ ਨੂੰ ਰਿਟਾਇਰਮੈਂਟ ਦੇ ਉੱਪਰ ਕੁਝ ਪੈਸੇ ਮਿਲੇ ਸਨ ਅਤੇ ਉਹਨਾਂ ਪੈਸਿਆਂ ਨੂੰ ਲੈ ਕੇ ਜੋ ਹੈ ਜੋ ਲੜਕੀ ਸੀ ਉਹ ਆਪਣੇ ਜੀਜੇ ਨਾਲ ਘਰੋਂ ਕਿਤੇ ਚਲੇ ਜਾਂਦੀ ਹੈ ਅਤੇ ਕਾਫੀ ਦਿਨਾਂ ਬਾਅਦ ਜਿਹੜੀ ਕਿ ਵਾਪਸ ਆਉਂਦੀ ਹੈ ਅਤੇ ਲੋਕ ਜਿਹੜੇ ਕਿ ਅਜਿਹੇ ਗਲਤ ਰਿਲੇਸ਼ਨ ਦੀ ਵਜ੍ਹਾ ਕਰਕੇ ਪਰਿਵਾਰ ਦੇ ਉੱਪਰ ਉਂਗਲੀਆਂ ਚੁੱਕ ਰਹੇ ਸਨ, ਬਦਨਾਮੀ ਹੋ ਰਹੀ ਸੀ ਅਤੇ ਸ਼ਮਸ਼ੇਰ ਦੇ ਵੱਲੋਂ ਆਪਣੀ ਪਤਨੀ ਨੂੰ ਰੋਕਿਆ ਵੀ ਗਿਆ, ਪਰ ਉਸ ਦੀ ਇੱਕ ਨਾ ਸੁਣੀ ਅਤੇ ਅੱਜ ਇਹ ਦਿਨ ਆਇਆ ਕਿ ਉਸਨੇ ਆਪਣੇ ਪਤੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ।
ਗੱਲਬਾਤ ਭਾਜੀ ਡੈਣ ਖਾ ਗਈ ਸਾਡੇ ਮੁੰਡੇ ਨੂੰ, ਜੀਜੇ ਨਾਲ ਮਾੜੀ ਹੀ ਡੱਕਦਾ ਹੀ, ਡੱਕੀ ਨਹੀਂ ਰਹੀ, ਡੱਕੀ ਨਹੀਂ ਰਹੀ, ਵਢਾਤਾ ਲਾਗੇ ਖਲੋ ਕੇ, ਨਾਲ ਆ ਕੇ, ਨਾਲ ਆ ਕੇ ਵਢਾਇਆ ਜੋ।
ਨਾਲ ਲਾ ਕੇ ਦਾਤਰ ਮਾਰ ਕੇ ਸਿਰ ਪਾੜਿਆ ਜੋ ਦਾ ਦਾਤਰ ਖਬੋਏ ਜੋ।
ਕਿ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ? ਕਿ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਸੰਗਲ ਬਸਤੀ ਨੇ ਵਾਰਡ ਨੰਬਰ ਇੱਕ ਚ ਭਾਜੀ।
ਹਾਂਜੀ।
ਆਏ ਸਾਡਾ ਮੁੰਡਾ ਸ਼ੇਰ ਖਾ ਗਈ ਜੋ, ਸ਼ੇਰ ਮੁੰਡਾ ਏ।
ਕਿੰਨੇ ਬੱਚੇ ਸੀ ਇਹਦੇ?
ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਏ।
ਕਾਰਨ ਕੀ ਬਣਿਆ?
ਹਾਏ, ਕਾਰਨ ਕੀ ਫਿਰ ਪੰਜ ਮਹੀਨੇ ਹੋ ਗਏ, ਪਹਿਲਾਂ ਸਾਲ ਹੋ ਗਿਆ ਜੇਲ੍ਹ ਚ ਛਡਾਏ, ਜੇਲ੍ਹ ਚੋਂ ਖਬਰਾਂ ਜਾਂਦੀਆਂ ਇਹਦੇ ਯਾਰ ਬੇਲੀ ਦੱਸਦੇ ਹੀ ਤੇਰੀ ਘਰ ਦੀ ਉਹ ਸਾਂਢੂ ਤੇਰੇ ਨਾਲ ਰਹਿੰਦੀ ਜੋ, ਗੱਡੀਆਂ 'ਚ ਕਮਾਉਂਦਾ ਸੀ ਉਹ ਇਹਨੂੰ ਸ਼ਰੇਆਮ ਮਸਤੀ 'ਚ ਲਿਆਉਂਦਾ ਸੀ, ਗੱਡੀਆਂ 'ਚ ਕਮਾਉਂਦਾ ਸੀ।
ਕਾਰਨ ਕੀ ਸੀ?
ਦਾਦੇ ਮੈਨੂੰ ਫੋਨ ਕਰਦਾ ਸੀ, ਮੈਨੂੰ ਭਾਬੀ ਬਾਹਰ ਕਢਾ ਦੇ, ਜ਼ਮਾਨਤ ਕਰਾ ਦੇ, ਜ਼ਮਾਨਤ ਕਰਾ ਦੇ। ਘਰੇ ਆਣ ਕੇ ਵੀ ਮੈਨੂੰ ਪੁੱਛਦਾ ਸੀ, ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ। ਮੈਂ ਨੀ ਡਰਦੀ ਨੀ ਦੱਸੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਦੱਸ ਦਿੰਦੀ ਤਾਂ ਸਾਡਾ ਮੁੰਡਾ ਨਾ ਮਰਦਾ, ਨਾ ਮਰਦਾ।
ਜਿਹਦੀ ਮੌਤ ਹੋਈ ਆ, ਕੀ ਇਹ ਕੀ ਨਾਂ ਕੀ ਇਹਦਾ?
ਸ਼ਮਸ਼ੇਰ ਸਿੰਘ ਆ।
ਕੀ ਲੱਗਦਾ ਕੀ ਤੁਹਾਡਾ?
ਪੰਜ ਮਹੀਨੇ ਹੋ ਗਏ ਦਿਓਰ ਆ ਮੇਰਾ, ਪੰਜ ਮਹੀਨੇ ਹੋ ਗਏ ਬਾਹਰ ਕਢਾਏ ਨੂੰ। ਇਹਨੂੰ ਪੰਜਾਂ ਮਹੀਨਿਆਂ ਚ ਸੱਚਾਈ ਦਾ ਪਤਾ ਲੱਗ ਗਿਆ, ਡੱਕਦਾ ਰਿਹਾ, ਤਰਲੇ ਪਾਉਂਦਾ ਰਿਹਾ ਅੰਦਰੇ ਅੰਦਰ। ਸਿਮਨੇ ਆਪਦੇ ਜੀਜੇ ਦਾ ਖਹਿੜਾ ਛੱਡ ਦੇ, ਆਂਦੀ ਸ਼ੇਰਾ ਤੈਨੂੰ ਛੱਡ ਦੂੰਗੀ, ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ।
ਭਰਾ ਮੇਰੇ ਨੂੰ ਇਹਦੀ ਘਰ ਦੀ ਉਹਦੇ ਜੀਜੇ ਨਾਲ ਮਾੜੀ ਸੀ ਤੇ ਇਸੇ ਗੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਸਾਡੇ ਨੂੰ ਪੈਸੇ ਮਿਲੇ ਸੀ ਰਿਟਾਇਰਮੈਂਟ ਦੇ ਤੇ ਉਹ ਤੇ ਸਾਢੇ ਸਾਢੇ ਤਿੰਨ ਤਿੰਨ ਲੱਖ ਮਿਲਿਆ ਜੀ ਤੇ ਤਿੰਨ ਲੱਖ ਰੁਪਈਆ ਜੀ, ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ ਡੇਢ ਡੇਢ ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਦੇ ਨਾਲ
ਹੂੰ। ਹਾਂ।
ਦੋ ਮਹੀਨੇ ਹੋ ਗਏ ਭੱਜੀ।
ਦੋ ਮਹੀਨੇ ਹੋ ਗਏ ਭੱਜੀ ਨੂੰ ਜੀ।
ਹੂੰ।
ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਿਆ ਜੀ, ਉਹ ਬੜੇ ਨੇ ਤਰਲਾ ਮਿੰਨਤਾਂ ਲਈਆਂ ਤੇ ਫਿਰ ਵੀ ਕਿਸੇ ਕੋ ਨੇ ਯਾਰ ਨਹੀਂ ਕੀਤਾ ਜੀ ਇਹ। ਤੇ ਬੜੇ ਪਰੇ ਪੰਚਾਇਤਾਂ ਜੀ ਕਹਿੰਦਾ ਰਿਹਾ ਤੇ ਮੇਰਾ ਘਰ ਮਤਲਬ ਕਿ ਘਰ ਦੀ ਨੂੰ ਘਰ ਦੇ ਵਸਾਮ ਦੀ ਘਰ ਵਸਾ ਦਿਓ ਜੀ।
ਤਾਂ ਦੀ ਵੀ ਪੰਚਾਇਤ 'ਚ ਗੱਲ ਹੋਈ ਜੀ।
ਤੇ ਪੈਸਿਆਂ ਦੀ ਪੰਚਾਇਤ ਚ ਗੱਲ ਹੋਈ ਸਾਰੀ ਤੇ ਉਹ ਇਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਤੇ ਤੇ ਉਹਦੇ ਡੱਕਦਾ ਸੀ ਉਹਨੂੰ।
ਅੱਛਾ, ਤੇ ਇਸ- ਇਸੇ ਕਰਕੇ ਜਿਹੜਾ ਉਹ ਸੱਟਾਂ ਫੁੱਟ ਲੱਗੀਆਂ?
ਹਾਂਜੀ, ਉਹਦੇ ਇੱਕ ਗੁਰਲਾਲ ਸਿੰਘ ਜੀ ਉਹਦੇ ਜੀਜੇ ਦਾ ਨਾਂ ਜੀ, ਜੈਦੀਪ ਸਿੰਘ ਜੀ ਉਹਦੇ ਮੁੰਡੇ ਦਾ ਨਾਂ, ਲਵਪ੍ਰੀਤ ਸਿੰਘ ਉਹਦੇ ਸਾਲੇ ਦਾ ਨਾਂ ਜੀ, ਹਰਪ੍ਰੀਤ ਸਿੰਘ ਜੀ ਉਹਦੇ ਸਾਲੇ ਦਾ ਨਾਂ ਜੀ।
ਹਾਂ। ਅੱਛਾ। ਹਾਂ।
ਸਿੰਮੀ ਨੇ ਪਿੱਛੋਂ ਆ ਕੇ ਲਲਕਾਰਾ ਮਾਰਿਆ ਜੀ, ਮਨਦੀਪ ਕੌਰ ਜੀ ਲਲਕਾਰਾ ਮਾਰਿਆ, ਫੜ ਲਓ ਸ਼ੇਰਾ, ਇਹੋ ਜਿਹੀ ਜਾਨ ਨਾ ਦਿਓ ਜੀ।
ਮਨਦੀਪ ਕੌਰ।
ਉਹਦੇ ਦਾਤਰਾਂ ਤੇ ਹਮਲਾ ਕਰਦਾ ਸਿਰ ਤੇ ਜੀ ਤੇ ਉਹਨੂੰ ਜਾਨੋਂ ਮਕਾਨ ਦੀ।